ਅਗਰ ਤੁਸੀਂ ਆਪਣਾ ਛੇਤੀ ਬੋਡੀ weight ਘਟਾਉਣਾ ਚਾਹੁੰਦੇ ਹੋ, ਇਹ ਤੁਹਾਡਾ ਬੋਡੀ weight ਘਟਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਮਦਦ ਕਰੇਗਾ। ਤੁਸੀਂ ਆਹ ਦੇਖ ਲਓ, ਇਹ ਮੇਰੀ ਪਹਿਲਾਂ ਦੀ ਫੋਟੋ ਸੀ, ਜਿਹੜੀ ਮੇਰੀ ਹੁਣ ਦੀ ਲੇਟੈਸਟ ਫੋਟੋ ਆ, ਇਹ ਮੇਰੀ ਹੁਣ ਲੇਟੈਸਟ ਫੋਟੋ ਆ। ਮਤਲਬ 25 25, 26 26 ਕਿਲੋ ਵੀ ਬੋਡੀ weight ਘਟਾਇਆ ਵਾ। ਚਲੋ, ਇਹਦਾ ਨੁਕਸਾਨ ਕੋਈ ਨਹੀਂ ਹੈਗਾ, ਇਹਦਾ ਫਾਇਦਾ ਹੀ ਫਾਇਦਾ ਵਾ। ਜਦੋਂ ਬੰਦਾ ਬਿਮਾਰ ਹੁੰਦਾ ਨਾ, ICU ਦੇ ਵਿੱਚ ਪਿਆ ਹੁੰਦਾ ਜਾਂ ਕਿਤੇ ਹੋਰ ਪਿਆ ਹੁੰਦਾ, ਉਹ ਬਸ ਇਹੀ ਗੱਲ ਕਰਦਾ ਕਿ ਕਹਿੰਦਾ, ਰੱਬਾ ਮੈਨੂੰ ਇਸ ਵਾਰ ਬਚਾ ਲਾ, ਮੈਂ ਕੱਲ ਤੋਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr SAROAY fitness ਦੇ ਵਿੱਚ ਜੀ। ਸੋ ਦੋਸਤੋ, ਅਗਰ ਤੁਸੀਂ ਆਪਣਾ weight ਘਟਾਉਣਾ ਚਾਹੁੰਦੇ ਹੋ, ਤੇਜ਼ੀ ਨਾਲ ਘਟਾਉਣਾ ਚਾਹੁੰਦੇ ਹੋ, ਛੇਤੀ ਘਟਾਉਣਾ ਚਾਹੁੰਦੇ ਹੋ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ, ਅੱਗੇ ਕੱਢ ਕੇ ਦੇਖੋਗੇ, ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਜਿਵੇਂ ਕਿ ਤੁਹਾਨੂੰ ਮੈਂ ਆਪਣੀ ਬਹੁਤ ਸਾਰੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਜੇ ਤੁਸੀਂ weight ਘਟਾਉਣਾ ਚਾਹੁੰਦੇ ਹੋ ਨਾ, ਤਾਂ ਤੁਹਾਨੂੰ ਡਾਈਟ ਦੇ ਉੱਤੇ ਬਹੁਤ ਜ਼ਿਆਦਾ ਧਿਆਨ ਦੇਣਾ ਪਵੇਗਾ। ਸੋ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਪ੍ਰੋਟੀਨ ਕਿੰਨਾ ਲੈਣਾ ਵਾ, ਕਾਰਬਸ ਕਿੰਨੇ ਲੈਣੇ ਆ, ਫੈਟ ਕਿੰਨੇ ਲੈਣੇ ਆ। ਯਾਨੀ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤੁਸੀਂ ਕੈਲਰੀਜ਼ ਇੱਕ ਦਿਨ ਦੇ ਵਿੱਚ ਤੁਸੀਂ ਕਿੰਨੀ ਕੈਲਰੀਜ਼ ਲੈਣੀਆਂ ਨੇ। ਸਭ ਤੋਂ ਵੱਡੀ ਚੀਜ਼ ਹੈਗੀ ਹੈ ਜੀ ਡਾਈਟ ਆ। ਜੇ ਤੁਸੀਂ ਆਪਣਾ weight ਘਟਾਉਣਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਆਪਣੀ ਡਾਈਟ ਆ ਜਿਹੜੀ ਉਹ ਫੋਲੋ ਕਰਨੀ ਪਵੇਗੀ। ਜੇ ਤੁਸੀਂ ਡਾਈਟ ਫੋਲੋ ਨਹੀਂ ਕਰੋਗੇ, ਜਿੰਨਾ ਮਰਜ਼ੀ ਤੁਸੀਂ ਵਰਕਆਊਟ ਕਰੀ ਜਾਓ, ਤੁਹਾਡਾ ਬੋਡੀ weight ਆ ਜਿਹੜਾ ਉਹ ਨਹੀਂ ਘਟੇਗਾ। ਦੇਖੋ, ਵਰਕਆਊਟ ਕਰਨਾ ਉਹ ਅਲੱਗ ਗੱਲ ਆ, ਡਾਈਟ ਲੈਣੀ ਉਹ ਅਲੱਗ ਗੱਲ ਆ। ਦੇਖੋ, ਜਦੋਂ ਤੁਸੀਂ weight ਘਟਾਉਣ ਲਈ ਤਿੰਨ ਚੀਜ਼ਾਂ ਜ਼ਰੂਰੀ ਨੇ। ਨੰਬਰ 1 ਤੇ ਹੈਗੀ ਡਾਈਟ, ਨੰਬਰ 2 ਤੇ ਹੈਗਾ ਵਾ ਵਰਕਆਊਟ, ਨੰਬਰ 3 ਤੇ ਹੈਗੀ ਆ ਰੈਸਟ। ਰੈਸਟ ਵੀ ਜ਼ਰੂਰੀ ਹੈ। ਜੇ ਤੁਹਾਡੀ ਦੋ ਚੀਜ਼ਾਂ ਸਹੀ ਨੇ, ਅਗਰ ਤੁਸੀਂ ਵਰਕਆਊਟ ਵਧੀਆ ਕਰ ਰਹੇ ਹੋ, ਡਾਈਟ ਤੋਂ ਤੁਸੀਂ ਵਧੀਆ ਲੈ ਰਹੇ ਹੋ, ਤੁਸੀਂ ਰੈਸਟ ਨਹੀਂ ਕਰਦੇ, ਤਾਂ ਵੀ ਤੁਹਾਡਾ ਬੋਡੀ weight ਆ ਜਿਹੜਾ ਉਹ ਨਹੀਂ ਘਟਦਾ ਹੈਗਾ। ਸੋ ਦੇਖੋ, ਬੋਡੀ weight ਘਟਾਉਣ ਲਈ ਨਾ ਸਾਨੂੰ ਸਭ ਤੋਂ ਵੱਧ ਜਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਸਾਨੂੰ ਨਾ ਪ੍ਰੋਟੀਨ ਆ ਜਿਹੜਾ, ਸਾਨੂੰ ਪ੍ਰੋਟੀਨ ਲੈਵਲ ਸਾਨੂੰ ਵਧਾਉਣਾ ਪੈਂਦਾ ਵਾ। ਸੋ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਮਤਲਬ ਵੀ ਪ੍ਰੋਡਕਟ ਖਾਂਦੇ ਨੇ, ਪ੍ਰੋਟੀਨ ਵਗੈਰਾ ਲੈਂਦੇ ਨੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਇੱਕ ਪ੍ਰੋਟੀਨ ਆ ਜਿਹੜਾ ਪ੍ਰੋਟੀਨ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗਾ ਵੀ ਤੁਸੀਂ ਉਹ ਪ੍ਰੋਟੀਨ ਤੁਸੀਂ ਲੈ ਸਕਦੇ ਹੋ, ਉਹ ਤੁਹਾਡੀ ਬੋਡੀ weight ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ। ਦੇਖੋ, ਮੇਰੀ ਇਹ ਵੀਡੀਓ ਬਹੁਤ ਸਾਰੇ ਮੇਰੇ ਭੈਣ ਭਰਾ ਦੇਖਣਗੇ, ਜਿਹੜੇ ਫਿਟਨੈਸ ਦੇ ਨਾਲ ਜੁੜੇ ਹੋਏ ਨੇ, ਉਹ ਵੀ ਮੇਰੀ ਵੀਡੀਓ ਦੇਖਣਗੇ, ਹਨਾ। ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਜੀ। ਦੇਖੋ, ਸਭ ਤੋਂ ਪਹਿਲਾਂ ਮੇਰਾ ਨਾ ਘੱਟੋ ਘੱਟ 20 ਤੋਂ ਲੈ ਕੇ 22 ਸਾਲ ਦਾ ਐਕਸਪੀਰੀਅੰਸ ਆ ਇਸ ਲਾਈਨ ਦੇ ਵਿੱਚ, ਕਿਉਂਕਿ ਮੈਂ ਸਭ ਤੋਂ ਪਹਿਲਾਂ ਜਦੋਂ ਮੈਂ ਤੁਹਾਡੇ ਨਾਲ ਕੋਈ ਗੱਲ ਸ਼ੇਅਰ ਕਰਦਾ ਵਾਂ, ਸਭ ਤੋਂ ਪਹਿਲਾਂ ਉਹ ਚੀਜ਼ ਮੈਂ ਸ਼ੇਅਰ ਕਰਨ ਤੋਂ ਪਹਿਲਾਂ ਆਪਣੇ ਚੀਜ਼ ਤੇ, ਆਪਣੀ ਬੋਡੀ ਦੇ ਉੱਤੇ ਮੈਂ ਪਰ ਕਰਕੇ ਦੇਖਦਾ ਵੀ ਹਾਂ ਵੀ ਐਕਸਪੈਰੀਮੈਂਟ ਕਰਕੇ ਦੇਖਦਾ ਵੀ ਇਹਦਾ ਮੈਨੂੰ ਰਿਜ਼ਲਟ ਮਿਲ ਰਿਹਾ ਕਿ ਨਹੀਂ। ਜਦੋਂ ਕਿਸੇ ਚੀਜ਼ ਦਾ ਮੈਨੂੰ ਰਿਜ਼ਲਟ ਮਿਲਦਾ ਵਾ, ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰਦਾ ਵਾਂ। ਜਿਹੜੀ ਚੀਜ਼ ਦਾ ਮੈਨੂੰ ਰਿਜ਼ਲਟ ਨਹੀਂ ਮਿਲਦਾ ਹੈਗਾ, ਮੈਂ ਉਦੋਂ ਤੱਕ ਤੁਹਾਡੇ ਨਾਲ ਕੋਈ ਵੀ ਚੀਜ਼ ਤੁਹਾਡੇ ਨਾਲ ਸ਼ੇਅਰ ਨਹੀਂ ਕਰਾਂਗਾ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਕੋਈ ਵੀ ਫਾਲਤੂ ਦੀ ਮਤਲਬ ਜਿਹੜੀ ਚੀਜ਼ ਆ, ਜਿਹੜੀ ਮੈਂ ਆਪ ਖੁਦ ਐਕਸਪੈਰੀਮੈਂਟ ਨਹੀਂ ਕੀਤਾ ਹੈਗਾ ਆਪਣੀ ਬੋਡੀ ਦੇ ਉੱਤੇ, ਮੈਂ ਤੁਹਾਡੇ ਨਾਲ ਉਹ ਚੀਜ਼ ਸ਼ੇਅਰ ਨਹੀਂ ਕਰਾਂਗਾ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵਾ ਵੀਡੀਓ ਦੇ ਵਿੱਚ ਕਿ ਮਤਲਬ ਮੈਨੂੰ ਨਾ 20 ਤੋਂ 22 ਸਾਲਾਂ ਦਾ ਐਕਸਪੀਰੀਅੰਸ ਆ। ਮੈਂ ਨਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਰਕਆਊਟ ਕਰਦਾ ਸੀਗਾ। ਮੈਂ ਨਾ ਤਿੰਨ ਤਿੰਨ ਟਾਈਮ, ਚਾਰ ਚਾਰ ਟਾਈਮ ਵੀ ਮੈਂ ਵਰਕਆਊਟ ਕਰਦਾ ਸੀਗਾ, ਬਟ ਮੇਰਾ ਕੀ ਸੀ, ਜਿਹੜਾ ਬੋਡੀ weight ਨਹੀਂ ਘਟਦਾ ਸੀ ਉਦੋਂ। ਮਤਲਬ ਕੀ ਸੀ, ਮੈਨੂੰ ਨੌਲੇਜ ਨਹੀਂ ਹੈਗੀ ਸੀ ਵੀ ਮੈਨੂੰ ਡਾਈਟ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਮੈਨੂੰ ਕਿੰਨਾ ਪ੍ਰੋਟੀਨ ਲੈਣਾ, ਕਿੰਨਾ ਕਾਰਬਸ ਲੈਣੇ, ਕਿੰਨਾ ਫੈਟ ਲੈਣਾ, ਤੇ ਕਿੱਦਾਂ ਮੈਂ ਡਾਈਟ ਨੂੰ ਫੋਲੋ ਕਰਨਾ, ਕਿੰਨੀ ਮੈਂ ਮੀਲ ਲੈਣੀ ਆ। ਉਦੋਂ ਮੈਨੂੰ ਕੁਝ ਵੀ ਨਹੀਂ ਸੀ ਪਤਾ ਹੈਗਾ ਤੇ ਮੈਂ ਬਟ ਵਰਕਆਊਟ ਬਹੁਤ ਜ਼ਿਆਦਾ ਕਰਦਾ ਸੀ। ਮੈਨੂੰ ਇਹ ਹੁੰਦਾ ਸੀ ਯਾਰ ਪਤਾ ਨਹੀਂ ਮੇਰਾ ਬੋਡੀ weight ਕਿਉਂ ਵੱਧਦਾ ਵਾ। ਜਦੋਂ ਮੈਨੂੰ ਇਹ ਚੀਜ਼ ਦੀ ਨੌਲੇਜ ਆਈ, ਮੈਨੂੰ ਪਤਾ ਲੱਗਿਆ, ਮੈਨੂੰ ਪੜ੍ਹਿਆ, ਮੈਂ ਆਪਣੀ ਚੀਜ਼ ਬੋਡੀ ਦੇ ਉੱਤੇ ਇਹ ਚੀਜ਼ਾਂ ਐਕਸਪੈਰੀਮੈਂਟ ਕੀਤੀਆਂ, ਫਿਰ ਮੈਨੂੰ ਪਤਾ ਲੱਗਿਆ। ਮੈਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਵੀ ਦਿੰਦਾ ਵਾਂ। ਤੁਸੀਂ ਆਹ ਦੇਖ ਲਓ, ਇਹ ਮੇਰੀ ਪਹਿਲਾਂ ਦੀ ਫੋਟੋ ਸੀ, ਜਿਹੜੀ ਮੇਰੀ ਹੁਣ ਦੀ ਲੇਟੈਸਟ ਫੋਟੋ ਆ, ਇਹ ਮੇਰੀ ਹੁਣ ਲੇਟੈਸਟ ਫੋਟੋ ਆ। ਮੈਂ ਚਲੋ 25 25 26 26 ਕਿਲੋ ਵੀ ਬੋਡੀ weight ਘਟਾਇਆ ਵਾ। ਸੋ ਮੈਂ ਇਸ ਕਰਕੇ ਮੈਂ ਤੁਹਾਨੂੰ ਉਹ ਗੱਲਾਂ ਦੱਸਾਂਗਾ ਜਿਹੜੀ ਮੈਂ ਆਪਣੀ ਬੋਡੀ ਦੇ ਉੱਤੇ ਖੁਦ ਐਕਸਪੈਰੀਮੈਂਟ ਕੀਤੀਆਂ ਹੋਣਗੀਆਂ। ਸੋ ਮੈਂ ਦੱਸਦਾ ਵੀ ਤੁਸੀਂ ਕਿਹੜਾ ਪ੍ਰੋਟੀਨ ਲੈ ਸਕਦੇ ਹੋ। ਜਿਹੜੇ ਮੇਰੇ ਭੈਣ ਭਰਾ ਜਿਹੜੇ ਨੌਨ ਵੈਜ ਖਾ ਲੈਂਦੇ ਆ, ਉਹ ਮੀਟ, ਆਂਡਾ ਜਾਂ ਹੋਰ ਜਿਹੜੀਆਂ ਨੌਨ ਵੈਜ ਚੀਜ਼ਾਂ ਨੇ, ਉਹਦੇ ਵਿੱਚ ਉਹ ਪ੍ਰੋਟੀਨ ਪੂਰਾ ਕਰ ਲੈਂਦੇ ਨੇ। ਜਿਹੜੇ ਵੈਜੀਟੇਰੀਅਨ ਨੇ, ਉਹ ਕਹਿੰਦੇ ਵੀ ਅਸੀਂ ਆਪਣਾ ਪ੍ਰੋਟੀਨ ਮਤਲਬ ਵੀ ਕਿੱਥੋਂ ਪੂਰਾ ਕਰੀਏ। Weight ਘਟਾਉਣ ਵਿੱਚ ਪ੍ਰੋਟੀਨ ਦਾ ਸਭ ਤੋਂ ਵੱਡਾ ਰੋਲ ਆ। ਜੋ ਅਸੀਂ weight ਘਟਾਉਣਾ, ਸਾਨੂੰ ਪ੍ਰੋਟੀਨ ਲੈਵਲ ਆ ਜਿਹੜਾ, ਸਾਡਾ ਪ੍ਰੋਟੀਨ ਲੈਵਲ ਵਧਾਉਣਾ ਪੈਂਦਾ ਵਾ। ਸੋ ਅਸੀਂ ਕੀ ਕਰਨਾ ਵਾ ਵੀ ਜਿਹੜੇ ਵੈਜੀਟੇਰੀਅਨ ਆ, ਉਹ ਤਾਂ ਮਤਲਬ ਵੀ ਖਾਂਦੇ ਨਹੀਂ ਹੈਗੇ। ਸਾਨੂੰ ਉਹਦੇ ਵਾਸਤੇ ਕੀ ਹੈ ਵੀ ਅਸੀਂ ਆਪਣਾ ਵੇ ਪ੍ਰੋਟੀਨ ਹੁੰਦਾ, ਜਿਵੇਂ ਆਈਸੋਲੇਟ ਹੋ ਗਿਆ ਇੱਕ, ਹਨਾ, ਇੱਕ ਵੇ ਪ੍ਰੋਟੀਨ ਹੋ ਗਿਆ, ਅਸੀਂ ਉਹ ਲੈ ਸਕਦੇ, ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਦਾ ਮੈਂ ਤੁਹਾਨੂੰ ਇੱਕ ਪ੍ਰੋਟੀਨ ਦੱਸਦਾ ਵਾਂ, ਤੁਸੀਂ ਕਿਹੜਾ ਲੈ ਕੇ ਤੁਸੀਂ ਛੇਤੀ weight ਘਟਾ ਸਕਦੇ ਹੋ ਜੀ। ਉਹ ਪ੍ਰੋਟੀਨ ਹੈਗਾ ਜੀ, ਇਹ ਆ ਮਸਲ ਟੈਕ ਦਾ ਪ੍ਰੋਟੀਨ ਆ। ਇਹਦੀ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਹਿੰਦਾ ਵੀ ਇਹਦੀ ਮੈਂ ਕੋਈ ਮਸ਼ਹੂਰੀ ਨਹੀਂ ਕਰਦਾ ਪਿਆ। ਇਹ ਪ੍ਰੋਟੀਨ ਆ ਜਿਹੜਾ ਮੈਨੂੰ ਲੈਂਦੇ ਨੂੰ ਖੁਦ ਨੂੰ ਮੈਨੂੰ ਘੱਟੋ ਘੱਟ 10 ਤੋਂ 8-10 ਸਾਲ ਹੋ ਗਏ ਇਹ ਖੁਦ ਪ੍ਰੋਟੀਨ ਲੈਂਦੇ ਨੂੰ। ਇਹਦੇ ਨਾਲ ਮੈਨੂੰ ਬਹੁਤ ਬਹੁਤ ਹੀ ਜ਼ਿਆਦਾ ਰਿਜ਼ਲਟ ਮਿਲਿਆ ਵਾ। ਇਹ ਬਹੁਤ ਹੀ ਫਾਸਟ ਬੋਡੀ weight ਜਿਹੜਾ ਇਹ ਆਪਣਾ weight ਘਟਾਉਂਦਾ ਵਾ। ਮੈਂ ਤੁਹਾਨੂੰ ਦਿਖਾ ਦਿਖਾ ਵੀ ਦਿੰਦਾ ਵਾ, ਇੱਥੇ ਲਿਖਿਆ ਵੀ ਹੋਇਆ ਵਾ, ਆਹ ਦੇਖ ਲਓ ਤੁਸੀਂ, ਲਿਖਿਆ ਹੋਇਆ ਇੱਥੇ ਐਡਵਾਂਸ weight lose, ਹਨਾ, ਇਹ ਲਿਖਿਆ ਹੋਇਆ ਵਾ ਇਹਦੇ ਤੇ। ਤੁਸੀਂ ਆ ਥੱਲੇ ਵੀ ਪੜ੍ਹ ਸਕਦੇ ਹੋ, ਇਹਦੇ ਵਿੱਚ ਸਾਰਾ ਕੁਝ ਇਹਦੇ ਤੇ ਲਿਖਿਆ ਹੋਇਆ ਵਾ। ਦੇਖੋ, lean protein and weight lose, ਠੀਕ ਆ। ਰਿਪਡ, ਇਹ ਨਾਈਟ੍ਰੋਟੈਕ ਦਾ, ਮਸਲ ਟੈਕ ਦਾ ਨਾਈਟ੍ਰੋਟੈਕ ਰਿਪਡ ਆ। ਇਹਦੇ ਬਹੁਤ ਸਾਰੇ ਪ੍ਰੋਟੀਨ ਹੁੰਦੇ ਨੇ, ਹਨਾ, ਵੇ ਵੀ ਹੁੰਦਾ, ਆਈਸੋਲੇਟ ਵੀ ਹੁੰਦਾ, ਬਟ ਸਾਨੂੰ ਬੋਡੀ weight ਘਟਾਉਣ ਲਈ ਸਾਨੂੰ ਕਿਹੜੇ ਪ੍ਰੋਟੀਨ ਦੀ ਲੋੜ ਆ? ਨਾਈਟ੍ਰੋਟੈਕ ਰਿਪਡ। ਜਿੱਥੇ ਰਿਪਡ ਲਿਖਿਆ ਹੋਇਆ ਵਾ, ਅਸੀਂ ਉਹ ਪ੍ਰੋਟੀਨ ਲੈਣਾ। ਇਹ ਸਾਡਾ ਬੋਡੀ weight ਘਟਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰੇਗਾ। ਜੇ ਆਪਾਂ ਗੱਲ ਕਰੀਏ, ਇਹਦੇ ਵਿੱਚ 30 ਗ੍ਰਾਮ ਪ੍ਰੋਟੀਨ ਆ ਜੀ। ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾਈਆਂ ਹੋਈਆਂ ਨੇ। ਜੇ ਆਪਾਂ ਇਹਦੀ ਗੱਲ ਕਰੀਏ ਆਪਾਂ ਸਪਲੀਮੈਂਟ ਫੈਕਟ ਦੀ, ਮੈਂ ਤੁਹਾਨੂੰ ਪੜ੍ਹ ਕੇ ਦਿਖਾ ਦੇਣਾ, ਸਕਰੀਨ ਤੇ ਵੀ ਮੈਂ ਤੁਹਾਨੂੰ ਸ਼ੋਅ ਕਰ ਦੇਣਾ, ਤੁਸੀਂ ਦੇਖ ਸਕਦੇ ਹੋ ਨਾ। ਇਹਦੇ ਵਿੱਚ ਕੈਲਰੀਜ਼ ਆ ਜਿਹੜੀ, ਇਹਦਾ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਵੀ ਇਹਦੇ ਵਿੱਚ ਸਕੂਪ ਆ ਜਿਹੜਾ, ਸਕੂਪ ਇਹਦਾ ਹੈਗਾ, ਇੱਕ ਸਕੂਪ ਆ, ਵੱਡਾ ਸਕੂਪ ਆ ਜੀ। ਇਹਦੇ ਵਿੱਚ 43 ਗ੍ਰਾਮ ਦਾ ਸਕੂਪ ਆ ਜੀ। ਇਹਦੇ ਵਿੱਚ ਸਰਵਿੰਗ ਦੀ ਗੱਲ ਕਰੀਏ, ਅਪਰੋਕਸ 42 ਸਰਵਿੰਗ ਆ ਇਹਦੇ ਵਿੱਚ, ਠੀਕ ਹੈ ਜੀ। ਤੇ ਫਿਰ ਜੇ ਆਪਾਂ ਕੈਲਰੀਜ਼ ਦੀ ਗੱਲ ਕਰੀਏ, ਇੱਕ ਸਕੂਪ ਦੇ ਵਿੱਚ 160 ਕੈਲਰੀਜ਼ ਆ। ਟੋਟਲ ਫੈਟ ਇਹਦੇ ਵਿੱਚ 3 ਗ੍ਰਾਮ ਆ, 4% ਆ, ਠੀਕ ਹੈ ਜੀ। ਇਹਦੇ ਵਿੱਚ ਫੈਟ ਹੈਗੀ ਆ 2 ਗ੍ਰਾਮ ਆ ਜੀ। ਇਹਦੇ ਵਿੱਚ ਕੋਲੇਸਟ੍ਰੋਲ ਵਗੈਰਾ ਸਾਰਾ ਕੁਝ ਤੁਸੀਂ ਪੜ੍ਹ ਸਕਦੇ ਹੋ। ਇਹਦੇ ਵਿੱਚ ਮਤਲਬ ਪਾਈਆਂ ਹੋਈਆਂ ਜਿਹੜੀ ਸਾਡੀ ਚੀਜ਼ ਨੂੰ ਚਾਹੀਦੀ ਹੁੰਦੀ ਹੈ ਬੋਡੀ ਨੂੰ। ਤੁਸੀਂ ਕਈ ਚੀਜ਼ਾਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀ ਸਾਡੀ ਬੋਡੀ ਨਾ ਮਤਲਬ ਵੀ ਆਪ ਪ੍ਰੋਡਿਊਸ ਕਰਦੀ ਆ, ਆਪ ਬਣਾਉਂਦੀ ਆ, ਬਟ ਉਹ ਬਹੁਤ ਸਲੋ ਪ੍ਰੋਸੈਸ ਚੱਲਦਾ ਬੋਡੀ ਦਾ। ਸੋ ਉਹ ਚੀਜ਼ਾਂ ਸਾਰੀਆਂ ਇਹਦੇ ਵਿੱਚ ਆਲਰੇਡੀ ਪਾਈਆਂ ਹੋਈਆਂ ਨੇ, ਜਿਹੜੀਆਂ ਸਾਡੀ ਬੋਡੀ ਨੂੰ ਮਤਲਬ ਵੀ weight ਘਟਾਉਣ ਦੇ ਵਿੱਚ, ਸਾਡੀ ਹੈਲਥ ਨੂੰ ਇੰਪਰੂਵ ਕਰਨ ਦੇ ਵਿੱਚ, ਵਰਕਆਊਟ ਨੂੰ ਮਤਲਬ ਵੀ ਵਧੀਆ ਹਾਈ ਲੈਵਲ ਤੱਕ ਲੈ ਕੇ ਜਾਣ ਵਿੱਚ ਸਾਡੀ ਮਦਦ ਕਰੇਗਾ। ਇਹ ਪ੍ਰੋਟੀਨ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਕਿਸੇ ਵੀ ਮਤਲਬ ਵੀ ਜਿਹੜੇ ਮਤਲਬ ਮੇਰੇ ਭੈਣ ਭਰਾਵਾਂ ਦੀ ਸ਼ੋਪ ਤੁਸੀਂ ਦੇਖੀ ਹੋਣੀ ਨਾ, ਉਹ ਤੁਸੀਂ ਉਹਨਾਂ ਦੀ ਸ਼ੋਪ ਤੋਂ ਤੁਸੀਂ ਲੈ ਸਕਦੇ ਹੋ। ਅਗਰ ਤੁਸੀਂ ਆਨਲਾਈਨ ਮੰਗਵਾਉਣਾ ਚਾਹੁੰਦੇ ਹੋ ਤਾਂ ਇਹਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ ਜੀ, ਤੁਸੀਂ ਆਨਲਾਈਨ ਵੀ ਇਹ ਪ੍ਰੋਡਕਟ ਤੁਸੀਂ ਮੰਗਾ ਸਕਦੇ ਹੋ। ਜੇ ਆਪਾਂ ਇਹਦੀ ਗੱਲ ਕਰੀਏ ਵੀ ਇਹਦਾ ਜੀ ਨੁਕਸਾਨ ਦੀ, ਇਹਦਾ ਕੋਈ ਵੀ ਨੁਕਸਾਨ ਨਹੀਂ ਹੈਗਾ ਜੀ। ਇਹ ਬਹੁਤ ਵਧੀਆ ਪ੍ਰੋਡਕਟ ਆ, ਕਿਉਂਕਿ ਮੈਨੂੰ ਆਪ ਖੁਦ ਨੂੰ 8 ਤੋਂ 10 ਸਾਲ ਹੋ ਗਏ ਇਹ ਪ੍ਰੋਡਕਟ ਨੂੰ ਖਾਂਦੇ ਹੋਏ ਜੀ। ਤੁਸੀਂ ਮੇਰੀ ਫੋਟੋ ਵੀ ਦੇਖ ਸਕਦੇ ਹੋ, ਮੇਰੀ ਜਿਹੜੀ ਪਹਿਲਾਂ ਦੀ ਮੇਰੀ ਫੋਟੋ ਸੀਗੀ ਹਨਾ, ਮੈਂ ਵਰਕਆਊਟ ਬਹੁਤ ਕਰਦਾ ਸੀ, ਮੇਰਾ weight ਨਹੀਂ ਸੀ ਘਟਦਾ, ਪਰ ਤੁਸੀਂ ਹੁਣ ਮੇਰੀ ਫੋਟੋ ਦੇਖ ਲਓ, ਜਿਹੜੀ ਹੁਣ ਦੀ ਮੇਰੀ ਲੇਟੈਸਟ ਫੋਟੋ ਆ, ਜਦੋਂ ਮੈਂ ਇਹ ਲਗਾਤਾਰ ਖਾ ਰਿਹਾ ਵਾਂ ਹਨਾ, ਇਹ ਬਹੁਤ ਹੀ ਵਧੀਆ ਇਹਨੂੰ ਮੈਨੂੰ ਰਿਜ਼ਲਟ ਮਿਲਿਆ ਵਾ ਇਹਦਾ, ਬਹੁਤ ਹੀ ਜ਼ਿਆਦਾ ਵਧੀਆ। ਅਗਰ ਤੁਸੀਂ ਮੰਨ ਕੇ ਚਲੋ ਨੌਨ ਵੈਜ ਹੋ ਹਨਾ, ਤੁਸੀਂ ਮੰਨ ਕੇ ਚਲੋ ਕਿਸੇ ਦਫ਼ਤਰ ਦੇ ਵਿੱਚ ਜਾਂਦੇ ਹੋ ਜਾਂ ਤੁਸੀਂ ਕਿਤੇ ਸਫ਼ਰ ਕਰਦੇ ਪਏ ਹੋ, ਤੁਸੀਂ ਉਹਨਾਂ ਨੂੰ ਉੱਥੇ ਨੌਨ ਵੈਜ ਡਾਈਟ ਨਹੀਂ ਮਿਲੇਗੀ, ਤਾਂ ਵੀ ਤੁਸੀਂ ਇਹ ਚੀਜ਼ ਵਰਤ ਸਕਦੇ ਹੋ। ਤੁਸੀਂ ਇਹਦਾ ਇੱਕ ਛੋਟੇ ਡੱਬੇ ਦੇ ਵਿੱਚ ਇਹਦੇ ਨਾਲ 4-5 ਸਕੂਪ ਪਾ ਕੇ ਰੱਖ ਲਓ, ਤੁਹਾਨੂੰ ਜਿੱਥੇ ਵੀ ਤੁਹਾਨੂੰ ਟਾਈਮ ਮਿਲੇ ਹਨਾ, ਤੁਸੀਂ ਕੀ ਕਰਨਾ, ਇਹਦਾ ਅੱਧਾ ਸਕੂਪ ਤੁਸੀਂ ਪਾਓ ਜਾਂ ਇੱਕ ਸਕੂਪ ਪਾਓ ਪਾਣੀ ਦੇ ਵਿੱਚ, ਸਿੰਪਲ ਪਾਣੀ ਦੇ ਵਿੱਚ ਘੋਲ ਕੇ ਤੁਸੀਂ ਪੀ ਸਕਦੇ ਹੋ ਜੀ। ਠੀਕ ਹੈ ਜੀ, ਲੈਣਾ ਬਸ ਇਹੀ ਹੈ, ਰਿਪਡ ਲੈਣਾ ਆਪਾਂ, ਹੋਰ ਕੋਈ ਨਹੀਂ ਲੈਣਾ ਹੈਗਾ। ਨਿਟਰੋਟੈਕ ਰਿਪਡ, ਮਸਲ ਟੈਕ ਕੰਪਨੀ ਦਾ ਨਿਟਰੋਟੈਕ ਰਿਪਡ ਪ੍ਰੋਟੀਨ ਆ, ਇਹ ਸਪੈਸ਼ਲ weight lose formula ਹੈ, ਇਹ ਤੁਸੀਂ ਯੂਜ਼ ਕਰ ਸਕਦੇ ਹੋ। ਤੁਸੀਂ ਜਿਹੜੇ ਮੇਰੇ ਭਰਾ ਵੈਜੀਟੇਰੀਅਨ ਨੇ ਉਹਨਾਂ ਵਾਸਤੇ ਤਾਂ ਬਹੁਤ ਵਧੀਆ ਵਾ ਇਹ ਚੀਜ਼। ਜੇ ਆਪਾਂ ਗੱਲ ਕਰੀਏ ਇਹ ਲੈਣਾ ਕਿਵੇਂ ਆ, ਤੁਸੀਂ ਮਤਲਬ ਜਿਵੇਂ ਵਰਕਆਊਟ ਕਰਕੇ ਹਟੇ ਹੋ, ਤੁਸੀਂ ਪ੍ਰੈਕਟਿਸ ਕਰਕੇ ਹਟੇ ਹੋ, ਤੁਸੀਂ ਇਹਦਾ ਅੱਧਾ ਸਕੂਪ ਲੈਣਾ ਵਾ, ਦਿਨ ਦੇ ਵਿੱਚ ਤੁਸੀਂ 2 ਵਾਰ ਲੈਣਾ ਵਾ, ਯਾਨੀ ਕਿ ਅੱਧਾ ਸਕੂਪ ਤੁਸੀਂ ਮਾਰਨਿੰਗ ਵਰਕਆਊਟ ਤੋਂ ਬਾਅਦ ਲੈ ਸਕਦੇ ਹੋ, ਜਾਂ ਫਿਰ ਤੁਸੀਂ ਹਾਫ ਤੁਸੀਂ ਸਕੂਪ ਇਹਦਾ ਸ਼ਾਮ ਨੂੰ ਵਰਕਆਊਟ ਤੋਂ ਬਾਅਦ ਵੀ ਲੈ ਸਕਦੇ ਹੋ। ਜਦੋਂ ਵੀ ਤੁਸੀਂ ਵਰਕਆਊਟ ਤੁਸੀਂ ਕਰਕੇ ਹਟਦੇ ਹੋ, ਇਹ ਪੋਸਟ ਵਰਕਆਊਟ ਦੇ ਵਿੱਚ ਤੁਸੀਂ ਲੈਣਾ ਹੀ ਲੈਣਾ ਵਾ। ਜੇ ਆਪਾਂ ਉੱਦਾਂ ਗੱਲ ਕਰੀਏ, ਉੱਦਾਂ ਤੁਸੀਂ ਲੈਣਾ ਚਾਹੁੰਦੇ ਹੋ ਦਿਨ ਦੇ ਵਿੱਚ ਵੀ ਤੁਸੀਂ ਲੈ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ, ਜਦੋਂ ਮਰਜ਼ੀ ਖਾ ਲਓ, ਇਹਦਾ ਨੁਕਸਾਨ ਕੋਈ ਨਹੀਂ ਹੈਗਾ, ਇਹਦਾ ਫਾਇਦਾ ਹੀ ਫਾਇਦਾ ਵਾ। ਦੇਖੋ, ਜਦੋਂ ਅਸੀਂ ਬੋਡੀ weight ਘਟਾਉਣਾ ਹੁੰਦਾ ਜੀ, ਸਾਨੂੰ ਮਤਲਬ ਬੋਡੀ weight ਘਟਾਉਣ ਲਈ ਸਾਨੂੰ ਸਭ ਤੋਂ ਪਹਿਲਾਂ ਸਾਨੂੰ ਪ੍ਰੋਟੀਨ ਲੈਵਲ ਆ ਜਿਹੜਾ, ਸਾਨੂੰ ਪ੍ਰੋਟੀਨ ਲੈਵਲ ਵਧਾਉਣਾ ਪੈਂਦਾ ਵਾ। ਠੀਕ ਹੈ, ਜਦੋਂ ਤੋਂ ਤੁਸੀਂ ਪ੍ਰੋਟੀਨ ਲੈਵਲ ਤੁਸੀਂ ਵਧਾਉਂਗੇ, ਤੁਹਾਡਾ ਜਿਹੜਾ ਮਸਲ ਆ ਉਹ ਮਸਲ ਤੁਹਾਡਾ ਸੇਫ ਰਹੇਗਾ, ਮਸਲ ਨਹੀਂ ਟੁੱਟੇਗਾ। ਪ੍ਰੋਟੀਨ ਤੁਹਾਡੇ ਮਸਲ ਨੂੰ ਸੇਫ ਰੱਖਦਾ ਵਾ ਤੇ ਤੁਹਾਡੇ ਮਸਲ ਨੂੰ ਇੰਪਰੂਵ ਕਰਨ ਦੇ ਵਿੱਚ ਤੁਹਾਡੀ ਮਦਦ ਕਰਦਾ ਵਾ। ਸੋ ਇਸ ਕਰਕੇ ਸਾਨੂੰ ਪ੍ਰੋਟੀਨ ਦੀ ਬਹੁਤ ਜ਼ਿਆਦਾ ਸਾਨੂੰ ਮਤਲਬ ਵੀ ਲੋੜ ਹੁੰਦੀ ਆ। ਜਿਹੜੇ ਮੇਰੇ ਭਰਾ ਨੌਨ ਵੈਜ ਖਾ ਲੈਂਦੇ ਨੇ ਹਨਾ, ਉਹ ਤਾਂ ਦੇਖੋ ਨੌਨ ਵੈਜ ਜਾਂ ਤੋਂ ਪ੍ਰੋਟੀਨ ਮਤਲਬ ਕੰਪਲੀਟ ਕਰ ਲੈਂਦੇ ਨੇ, ਪਰ ਫਿਰ ਵੀ ਉਹ ਇਹ ਚੀਜ਼ਾਂ ਲੈਂਦੇ ਨੇ। ਇਹਦੇ ਨਾਲ ਕੀ ਹੈ, ਮਤਲਬ ਵੀ ਬਹੁਤ ਵਧੀਆ ਚੀਜ਼ ਆ ਇਹ। ਜੇ ਤੁਸੀਂ ਮੰਨ ਕੇ ਚੱਲੋ ਤੁਸੀਂ ਵੈਜੀਟੇਰੀਅਨ ਹੋ, ਤੁਸੀਂ ਬਿਲਕੁਲ ਨੌਨ ਵੈਜ ਨਹੀਂ ਖਾਂਦੇ ਕਿ ਫਿਰ ਤਾਂ ਤੁਹਾਨੂੰ ਇਹ ਚੀਜ਼ ਲੈਣੀ ਚਾਹੀਦੀ ਹੈ। ਤੁਸੀਂ ਦਿਨ ਦੇ ਵਿੱਚ ਇਹਨੂੰ 3 ਵਾਰ ਵੀ ਤੁਸੀਂ ਲੈ ਸਕਦੇ ਹੋ, ਇੱਕ ਮਾਰਨਿੰਗ ਦੇ ਵਿੱਚ ਲੈ ਸਕਦੇ ਹੋ, ਦੁਪਹਿਰ ਨੂੰ ਲੈ ਸਕਦੇ ਹੋ, ਸ਼ਾਮ ਨੂੰ ਵੀ ਲੈ ਸਕਦੇ ਹੋ। ਲੈਣਾ ਕਿਵੇਂ ਆ, ਤੁਸੀਂ ਪਾਣੀ ਦੇ ਵਿੱਚ ਲੈਣਾ ਵਾ। ਜੇ ਆਪਾਂ ਇਹਦੀ ਫਲੇਵਰ ਦੀ ਗੱਲ ਕਰੀਏ, ਇਹ ਚੋਕਲੇਟ ਫਲੇਵਰ ਵੀ ਹੁੰਦਾ ਵਾ, ਇਹ ਸਟ੍ਰਾਬੇਰੀ ਫਲੇਵਰ ਵੀ ਹੁੰਦਾ ਵਾ ਤੇ ਇਹ ਮੈਂਗੋ ਫਲੇਵਰ ਦੇ ਵਿੱਚ ਵੀ ਆਉਂਦਾ ਵਾ। ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਫਲੇਵਰ ਲੈ ਸਕਦੇ ਹੋ। ਮੈਂ ਤਾਂ ਖੁਦ ਚੋਕਲੇਟ ਫਲੇਵਰ ਵਰਤ ਰਿਹਾ, ਮੈਂ ਜਦੋਂ ਦਾ ਵੀ ਇਹ ਲੈ ਰਿਹਾ ਵਾਂ, ਮੈਂ ਚੋਕਲੇਟ ਫਲੇਵਰ ਹੀ ਲੈ ਰਿਹਾ ਵਾਂ। ਅਗਰ ਤੁਸੀਂ ਆਪਣਾ ਛੇਤੀ ਬੋਡੀ weight ਘਟਾਉਣਾ ਚਾਹੁੰਦੇ ਹੋ, ਇਹ ਤੁਹਾਡਾ ਬੋਡੀ weight ਘਟਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਮਦਦ ਕਰੇਗਾ। ਹਾਂ, ਇੱਕ ਗੱਲ ਮੇਰੀ ਜ਼ਰੂਰ ਯਾਦ ਰੱਖੋ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਪ੍ਰੋਟੀਨ ਲੈ ਲਿਆ, ਤੁਸੀਂ ਇਹੀ ਪੀ ਜਾਓ, ਇਹਦੇ ਇਸੇ ਪੀਣ ਨਾਲ ਹੀ ਤੁਹਾਡਾ ਬੋਡੀ weight ਘਟੇਗਾ। ਨਾ, ਇਹ ਬਿਲਕੁਲ ਗਲਤ ਗੱਲ ਆ। ਇਹਦੇ ਨਾਲ ਦੇਖੋ ਤੁਹਾਨੂੰ ਇਹ ਨਹੀਂ ਹੈਗਾ ਵੀ ਤੁਸੀਂ ਡੇਲੀ ਬਰਗਰ ਖਾਈ ਜਾਓ, ਪੀਜ਼ਾ ਖਾਈ ਜਾਓ, ਨਿਊਡਲ ਖਾਈ ਜਾਓ, ਗੋਲ ਗੱਪੇ ਖਾਈ ਜਾਓ ਤੇ ਨਾਲ ਆਹ ਪ੍ਰੋਟੀਨ ਵੀ ਤੁਸੀਂ ਪੀ ਜਾਓ, ਫਿਰ ਤੁਸੀਂ ਕਹੋਗੇ ਵੀਰ ਜੀ ਸਾਡਾ ਤਾਂ ਬੋਡੀ weight ਘਟਿਆ ਹੀ ਨਹੀਂ। ਨਾ, ਡਾਈਟ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵਾ, ਡਾਈਟ ਤੁਸੀਂ ਆਪਣੀ ਵਧੀਆ ਫੋਲੋ ਕਰਨੀ ਆ, ਠੀਕ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਕਿੰਨੇ ਕਾਰਬਸ ਲੈਣਾ, ਕਿੰਨਾ ਤੁਸੀਂ ਪ੍ਰੋਟੀਨ ਲੈਣਾ, ਕਿੰਨਾ ਤੁਸੀਂ ਫੈਟ ਲੈਣੀ ਆ। ਇਹ ਚੀਜ਼ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਦਿਨ ਦੇ ਵਿੱਚ ਟੋਟਲ ਕੈਲਰੀਜ਼ ਕਿੰਨੀਆਂ ਲੈਣੀਆਂ ਨੇ। ਹੈਲਦੀ ਖਾਣਾ ਖਾਓ, 5 ਤੋਂ 6 ਮੀਲਾਂ ਘੱਟੋ ਘੱਟ, 5 ਤੋਂ 6 ਜਾਂ ਫਿਰ 8 ਮੀਲ ਤੁਸੀਂ ਦਿਨ ਦੇ ਵਿੱਚ ਖਾਓ। ਜ਼ਿਆਦਾ ਖਾਣ ਦੀ ਬਜਾਏ ਤੁਸੀਂ ਉਹਨੂੰ ਥੋੜਾ ਥੋੜਾ ਕਰਕੇ ਤੁਸੀਂ 5-6 ਵਾਰ ਇੱਕ ਦਿਨ ਦੇ ਵਿੱਚ ਖਾਓ, ਤੁਸੀਂ ਥੋੜਾ ਥੋੜਾ ਕਰਕੇ ਖਾਓ। ਤੇ ਉਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਫੈਟ ਆ ਉਹ ਕਨਵਰਟ ਨਹੀਂ ਹੋਊਗੀ ਕਿਸੇ ਦੇ ਵਿੱਚ, ਤੁਹਾਨੂੰ ਐਨਰਜੀ ਮਿਲਦੀ ਰਹੂਗੀ ਤੇ ਤੁਹਾਡਾ ਬੋਡੀ weight ਆ ਜਿਹੜਾ ਘਟਦਾ ਰਹੇਗਾ। ਇਹਨੂੰ ਵੀ ਤੁਸੀਂ ਨਾਲ ਨਾਲ ਪ੍ਰੋਟੀਨ ਨੂੰ ਤੁਸੀਂ ਯੂਜ਼ ਕਰੀ ਜਾਓ। ਹੁਣ ਗੱਲ ਕਰਦੇ ਆਪਾਂ ਵਰਕਆਊਟ ਦੀ। ਵਰਕਆਊਟ ਤਾਂ ਦੇਖੋ ਤੁਸੀਂ ਕਰਨਾ ਹੀ ਕਰਨਾ ਵਾ। ਵਰਕਆਊਟ ਕਰਨ ਨਾਲ ਤੁਹਾਡਾ ਬੋਡੀ weight ਵੀ ਘਟੇਗਾ ਤੇ ਤੁਹਾਡੀ ਜਿਹੜੀ ਸਿਹਤ ਆ ਉਹ ਵੀ ਫਿੱਟ ਰਹੇਗੀ। ਵਰਕਆਊਟ ਚਾਹੇ ਤੁਸੀਂ ਇੱਕ ਟਾਈਮ ਕਰ ਲਓ, ਸਵੇਰੇ ਕਰ ਲਓ ਜਾਂ ਫਿਰ ਤੁਸੀਂ ਸ਼ਾਮ ਨੂੰ ਕਰ ਲਓ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਦੇਖੋ ਵੀ ਯਾਰ ਸਾਡੇ ਕੋਲ ਟਾਈਮ ਨਹੀਂ ਹੈਗਾ, ਮੈਂ ਉਹਨਾਂ ਨੂੰ ਸਾਰਿਆਂ ਨੂੰ ਇਹੀ ਗੱਲ ਕਹੂੰਗਾ, ਦੇਖੋ ਯਾਰ ਅਗਰ ਤੁਸੀਂ ਆਪਣੇ ਸਰੀਰ ਵਾਸਤੇ, ਆਪਣੇ ਖੁਦ ਦੇ ਵਾਸਤੇ ਨਹੀਂ ਜਾਂ ਤੁਸੀਂ ਜੇ ਟਾਈਮ ਕੱਢ ਸਕਦੇ ਹੈਗੇ, ਤਾਂ ਫਿਰ ਤੁਸੀਂ ਕੀ ਕਰੋਗੇ ਅੱਗੇ ਜ਼ਿੰਦਗੀ ਦੇ ਵਿੱਚ? ਜਦੋਂ ਬੰਦਾ ਬਿਮਾਰ ਹੁੰਦਾ ਨਾ, ICU ਦੇ ਵਿੱਚ ਪਿਆ ਹੁੰਦਾ ਜਾਂ ਕਿਤੇ ਹੋਰ ਪਿਆ ਹੁੰਦਾ, ਉਹ ਬਸ ਇਹੀ ਗੱਲ ਕਰਦਾ ਕਿ ਕਹਿੰਦਾ ਰੱਬਾ ਮੈਨੂੰ ਇਸ ਵਾਰ ਬਚਾ ਲਾ, ਮੈਂ ਕੱਲ ਤੋਂ ਵਰਕਆਊਟ ਕਰਨਾ ਸ਼ੁਰੂ ਕਰ ਦੂੰਗਾ। ਇਹ ਸੱਚੀ ਗੱਲ ਹੈ ਇਹ। ਸੋ ਇਸ ਕਰਕੇ ਮੈਂ ਕਹਿੰਦਾ ਕਿ ਬਿਮਾਰੀ ਤੋਂ ਬਚਣ ਤੋਂ ਪਹਿਲਾਂ ਹੀ ਤੁਸੀਂ ਕਿਉਂ ਨਹੀਂ ਵਰਕਆਊਟ ਕਰਦੇ ਹੈਗੇ? 1 ਘੰਟਾ ਕਰ ਲਓ, 1 ਘੰਟਾ ਬਹੁਤ ਹੁੰਦਾ ਵਾ। ਕੀ ਵਰਕਆਊਟ ਕਰਨਾ ਚਾਹੀਦਾ ਸਾਨੂੰ, ਕੀ ਨਹੀਂ ਕਰਨਾ ਚਾਹੀਦਾ, ਉਹਦੇ ਤੇ ਮੈਂ ਆਲਰੇਡੀ ਵੀਡੀਓ ਬਣਾ ਕੇ ਆਪਣੇ ਚੈਨਲ ਦੇ ਉੱਤੇ ਪਾਈਆਂ ਹੋਈਆਂ ਨੇ। ਸੋ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਆਪਣੇ ਵਾਸਤੇ, ਸਿਰਫ ਆਪਣੇ ਵਾਸਤੇ ਟਾਈਮ ਜ਼ਰੂਰ ਕੱਢੋ। ਜ਼ਿਆਦਾ ਨਹੀਂ, ਘੱਟੋ ਘੱਟ ਤੁਸੀਂ 1 ਘੰਟਾ ਕੱਢੋ ਹੀ ਕੱਢੋ। ਜੇ ਤੁਸੀਂ ਉਹ 1 ਘੰਟਾ ਤੁਸੀਂ ਕੱਢੋਗੇ ਨਾ, ਉਹ 1 ਘੰਟਾ ਤੁਹਾਡੇ 5 ਤੋਂ 10 ਸਾਲ ਦੇ ਬਰਾਬਰ ਆ। ਤੁਹਾਡੀ ਉਮਰ 5 ਤੋਂ 10 ਸਾਲ ਵੱਧ ਜਾਏਗੀ ਅਗਰ ਤੁਸੀਂ ਵਰਕਆਊਟ ਕਰੋਗੇ ਤੇ ਤੁਸੀਂ ਵਧੀਆ ਡਾਈਟ ਖਾਓਗੇ, ਇਦਾਂ ਦਾ ਪ੍ਰੋਟੀਨ ਤੁਸੀਂ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰ ਲਓਗੇ, ਤੁਸੀਂ ਬਹੁਤ ਹੀ ਜ਼ਿਆਦਾ ਤੁਸੀਂ ਫਿੱਟ ਹੋ ਜਾਓਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਡੇਲੀ ਵਰਕਆਊਟ ਕਰੋ ਤੇ ਹੈਲਦੀ ਖਾਣਾ ਖਾਓ ਤੇ ਇਹ ਜਿਹੜਾ ਪ੍ਰੋਟੀਨ ਆ ਤੁਸੀਂ ਇਹ ਵੀ ਤੁਸੀਂ ਯੂਜ਼ ਕਰੋ। ਇਹਦੇ ਨਾਲ ਤੁਹਾਡਾ ਜਿਹੜਾ ਫਾਸਟ weight ਆ ਬਹੁਤ ਛੇਤੀ ਘਟਣਾ ਸ਼ੁਰੂ ਹੋ ਜਾਏਗਾ ਜੀ। ਤੇ ਪਾਣੀ ਤੁਸੀਂ ਵੱਧ ਤੋਂ ਵੱਧ ਪੀਣ ਦੀ ਕੋਸ਼ਿਸ਼ ਕਰਨੀ ਹੈ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਸੀਂ ਇਹ ਪ੍ਰੋਟੀਨ ਮੰਗਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਇਹਦਾ ਲਿੰਕ ਆ ਜਿਹੜਾ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਆਨਲਾਈਨ ਵੀ ਤੁਸੀਂ ਇਹ ਪ੍ਰੋਟੀਨ ਨੂੰ ਤੁਸੀਂ ਮੰਗਾ ਸਕਦੇ ਹੋ ਜੀ। ਸੋ ਦੋਸਤੋ, ਅਗਰ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਸੇਜ ਕਰ ਸਕਦੇ ਹੋ ਜਾਂ ਫਿਰ ਤੁਸੀਂ ਇਸ ਵੀਡੀਓ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।